ਸਰ, ਇਲੈਕਸ਼ਨ ਨੂੰ ਲੈ ਕੇ ਕਿਹੋ ਜਿਹੀਆਂ ਤਿਆਰੀਆਂ ਪ੍ਰਸ਼ਾਸਨ ਵੱਲੋਂ, ਕਿੰਨੀਆਂ ਟੀਮਾਂ, ਕਿੰਨੇ ਜ਼ਿਲ੍ਹਾ ਪ੍ਰੀਸ਼ਦ, ਕਿੰਨੇ ਬਲਾਕ ਸੰਮਤੀ?
ਬਲਾਕ ਟਾਂਡਾ ਦੇ ਵਿੱਚ ਆਪਣੇ ਜਿਹੜੇ ਇਲੈਕਸ਼ਨ ਦੀਆਂ ਜਿਹੜੀਆਂ ਪ੍ਰੈਪਰੇਸ਼ਨਸ ਆ, ਫੁੱਲੀ ਕੰਪਲੀਟ ਹੋ ਚੁੱਕੀਆਂ ਤੇ ਆਪਣੇ ਇੱਥੇ ਬਲਾਕ ਸੰਮਤੀ ਦੇ 20 ਜ਼ੋਨਸ ਆ ਜਿਨ੍ਹਾਂ ਵਿੱਚ ਇਲੈਕਸ਼ਨਸ ਹੋ ਰਹੀਆਂ ਤੇ ਜ਼ਿਲ੍ਹਾ ਪਰਿਸ਼ਦ ਦੇ ਟੋਟਲ 3 ਜ਼ੋਨਸ ਜਿਨ੍ਹਾਂ ਦੇ ਵਿੱਚ ਇਲੈਕਸ਼ਨਸ ਕਰਵਾਈਆਂ ਜਾ ਰਹੀਆਂ ਤੇ ਐਡਮਿਨਿਸਟ੍ਰੇਸ਼ਨ ਵੱਲੋਂ, ਪੁਲਿਸ ਡਿਪਾਰਟਮੈਂਟ ਵੱਲੋਂ ਜਿਹੜੀਆਂ ਤਿਆਰੀਆਂ ਮੁਕੰਮਲ ਕਰ ਲਈਆਂ।
ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਸ਼ਾਂਤੀਪੂਰਵਕ?
ਬਿਲਕੁਲ, ਜਿਹੜੀਆਂ ਇਹ ਡੈਮੋਕ੍ਰੇਸੀ ਹੈਗੀ ਆਪਣੇ ਇੰਡੀਆ ਦੀ ਤੇ ਆਪਾਂ ਸਾਰਿਆਂ ਨੂੰ ਇੱਕ ਮੌਕਾ ਮਿਲਿਆ ਥਰੂ ਵੋਟਸ ਆਪਣੇ ਰਿਪਰੈਜ਼ੈਂਟੇਟਿਵ ਇਲੈਕਟ ਕਰਨ ਦਾ। ਤੇ ਲੋਕਾਂ ਨੂੰ ਮੇਰਾ ਇਹੀ ਮੈਸੇਜ ਆ ਕਿ ਤੁਸੀਂ ਜਿਹੜੀਆਂ ਇਲੈਕਸ਼ਨਸ ਆਪਾਂ ਪੀਸਫੁਲੀ ਕਰਵਾਈਏ ਤੇ ਕਿਤੇ ਵੀ ਕੋਈ ਇੱਦਾਂ ਦਾ ਝਗੜਾ ਨਾ ਆਪਾਂ ਨੂੰ ਦੇਖਣ ਨੂੰ ਮਿਲੇ ਤੇ ਆਪਾਂ ਇਲੈਕਸ਼ਨ ਇੱਕ ਪ੍ਰੋਪਰਲੀ ਡਿਸਪਲਿਨਡ ਵੇ ਦੇ ਵਿੱਚ ਆਪਾਂ ਮੁਕੰਮਲ ਕਰੀਏ।
ਕੀ ਅਪੀਲ ਕਰਨਾ ਚਾਹੁੰਦੇ ਆ, ਕਿੰਨੇ ਇਲੈਕਸ਼ਨ ਹੋ ਰਹੇ ਨੇ ਸੰਮਤੀ ਦੇ, ਕਿੰਨੇ ਜ਼ਿਲ੍ਹਾ ਪ੍ਰੀਸ਼ਦ?
ਇਲੈਕਸ਼ਨ ਦੇ ਸਬੰਧ ਦੇ ਵਿੱਚ ਮੈਂ ਸਾਰੇ ਆਪਣੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਇਲੈਕਸ਼ਨ ਦੇ ਵਿੱਚ ਜਿਹੜੀ ਬਲਾਕ ਸੰਮਤੀ ਤੇ ਜਿਹੜੀਆਂ ਜ਼ਿਲ੍ਹਾ ਪਰਿਸ਼ਦ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਵੋ ਔਰ ਤੁਸੀਂ ਸ਼ਾਂਤੀ ਬਣਾਈ ਰੱਖਣੀ ਆ। ਜਿੱਥੇ ਕੋਈ ਦਿੱਕਤ ਆਉਂਦੀ ਆ, ਸਾਡੇ ਨਾਲ ਤਾਲਮੇਲ ਕਰੋ। ਮੇਰੇ ਨਾਲ ਇੰਸਪੈਕਟਰ ਗੁਰਿੰਦਰਜੀਤ ਨਾਗਰਾ, ਐਸਐਚਓ ਟਾਂਡਾ, ਜਿਨ੍ਹਾਂ ਦਾ ਮੋਬਾਈਲ ਨੰਬਰ ਹੈ 98786 46100 ਪੂਰਾ। ਮੇਰਾ ਨੰਬਰ ਆ 9884800114 ਮੇਰਾ ਨੰਬਰ ਆ, ਮੈਂ ਡੀਐਸਪੀ ਟਾਂਡਾ ਹਾਂ। ਤੇ ਜਿੱਥੇ ਕਿਤੇ ਦਿੱਕਤ ਆਉਂਦੀ ਆ, ਸਾਡੇ ਨਾਲ ਤਾਲਮੇਲ ਕਰੋ। ਕਿਸੇ ਨੂੰ ਵੀ ਕੋਈ ਵੀ ਕਾਨੂੰਨ ਭੰਗ ਕਰਨ ਦੀ ਆਗਿਆ ਨਹੀਂ ਦਿੱਤੀ ਜਾਵੇਗੀ। ਔਰ ਮੈਂ ਸਾਰੇ ਇਲਾਕਾ ਨਿਵਾਸੀਆਂ ਅੱਗੇ ਇਹੀ ਬੇਨਤੀ ਕਰਦਾ ਕਿ ਤੁਸੀਂ ਇਹਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ। Thank you.
ਜਿਹੜੇ ਬੂਥ ਲੱਗਦੇ ਆ ਬਾਹਰ, ਉਹਨਾਂ ਨੂੰ ਕੀ ਅਪੀਲ ਕਰਦੇ ਆ, ਕਿੰਨੀ ਮੀਟਰ ਤੇ ਬੂਥ ਹੋਣਾ ਚਾਹੀਦਾ ਹੈ ਜਾਂ ਕਿਸ ਤਰ੍ਹਾਂ ਦਾ?
ਹਾਂਜੀ, ਜਿਹੜੇ ਜਿੱਥੇ ਆਪਣਾ ਪੋਲਿੰਗ ਬੂਥ ਹੈਗੇ ਆ, ਉਹਦੇ ਮੇਨ ਗੇਟ ਤੋਂ 100-100 ਮੀਟਰ ਸਾਈਡ ਤੇ ਹਟ ਕੇ ਜਿਹੜੇ ਉਹ ਬੂਥ ਲੱਗਣਗੇ। ਇਹ ਨਹੀਂ ਵੀ ਜਿਹਦੇ ਗੇਟ ਦੇ ਨਾਲ ਹੀ ਤੁਸੀਂ ਬੂਥ ਲਾਇਆ ਹੋਊਗਾ।
ਔਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸ਼ਾਂਤੀਪੂਰਵਕ ਚੋਣ?
ਬਸ ਸ਼ਾਂਤੀਪੂਰਵਕ ਤੇ ਚੜ੍ਹਦੀ ਕਲਾ ਚ ਰਹੋ ਜੀ, ਆਪਣਾ ਹਿੱਸਾ ਲਓ।
ਇਲੈਕਸ਼ਨ ਦੇ ਸੰਬੰਧ ਵਿੱਚ ਜੀ, ਇੱਕ ਤਾਂ ਅਸੀਂ ਅੱਜ ਫਲੈਗ ਮਾਰਚ ਜਿਹੜਾ ਕਰ ਰਹੇ ਹਾਂ ਜੀ ਪੂਰੇ ਇਲਾਕੇ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ। ਤੇ ਜਿਹੜੀਆਂ ਇਲੈਕਸ਼ਨ ਜਿਹੜੀਆਂ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਜਿਹੜੀਆਂ ਇਹ, ਇਹਨਾਂ ਵਾਸਤੇ ਜਿਹੜਾ ਸਾਡੇ ਕੋਲ ਫੋਰਸ ਜਿਹੜੀ ਹੈ ਸਾਨੂੰ ਸਫੀਸ਼ੀਐਂਟ ਅਮਾਉਂਟ ਦੇ ਵਿੱਚ ਜਿਹੜੀ ਮਿਲੀ ਹੋਈ ਆ ਔਰ ਸਾਰੇ ਜਿਹੜੇ ਪ੍ਰਬੰਧ ਹੈ ਜਿਹੜੇ ਸਿਕਿਉਰਿਟੀ ਪੱਖੋਂ, ਲਾਅ ਐਂਡ ਆਰਡਰ ਦਾ ਜਿਹੜਾ ਪੂਰਾ ਬਿਲਕੁਲ ਬਹੁਤ ਵਧੀਆ ਹੈਗਾ। ਤੇ ਲੋਕਾਂ ਨੂੰ ਇਹੀ ਅਪੀਲ ਹੈ ਜੀ, ਤੁਸੀਂ ਬਿਲਕੁਲ ਬਿਨਾਂ ਕਿਸੇ ਭੈ ਦੇ ਤੁਸੀਂ ਆਪਣੀ ਜਿਹੜੀ ਵੋਟ ਹੈ ਉਹ ਕਾਸਟ ਕਰੋ ਤੇ ਬਿਲਕੁਲ ਜਿਹੜਾ ਸਾਰਾ ਇੰਤਜ਼ਾਮ ਬਹੁਤ ਵਧੀਆ ਹੈਗਾ ਜੀ।
ਨਸ਼ਿਆਂ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਪੰਜਾਬ ਦੇ ਵਿੱਚ?
ਸਰਕਾਰ ਵੱਲੋਂ ਭਾਵੇਂ ਹੱਥ ਪਾਈ ਜਾਂਦੀ ਹੈ।
ਨਸ਼ਿਆਂ ਵੱਲੋਂ ਜੀ ਇਸ ਟਾਈਮ ਜਿਹੜਾ ਜਿਸ 1 ਮਾਰਚ ਤੋਂ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਸ਼ੁਰੂ ਕੀਤਾ ਗਿਆ ਸੀ, ਉਹਦੇ ਵਿੱਚ ਜਿਹੜਾ ਲੜੀਵਾਰ ਜਿਹੜਾ ਸਾਡਾ ਚੱਲ ਰਿਹਾ ਜੀ ਬਿਲਕੁਲ। ਔਰ ਹੁਣ ਕੋਈ ਇੱਕਾ ਦੁੱਕਾ ਬੰਦੇ ਕੋਈ ਬਾਹਰੋਂ ਆ ਕੇ ਕੋਈ ਕਰਦੇ ਹੁਣ ਵੱਖਰੀ ਗੱਲ ਆ। ਸਾਡੇ ਜੇ ਟਾਂਡੇ ਦੇ ਏਰੀਏ ਦੇ ਤੁਸੀਂ ਘੁੰਮ ਕੇ ਦੇਖ ਲਓ, ਇੱਥੇ ਕੋਈ ਜਿਹੜਾ ਸਭ ਜੇਲ੍ਹ ਦੇ ਵਿੱਚ ਹੈਗੇ ਨੇ, ਜਿੰਨੇ ਸਮਗਲਰ ਨੇ, ਜਿਹੜੇ ਜਿੰਨਾ ਮੋਟਾ ਕੰਮ ਕਰਨ ਵਾਲੇ ਬੰਦੇ ਸੀ, ਉਹ ਸਾਰੇ ਜੇਲ੍ਹ 'ਚ ਇਸ ਵੇਲੇ ਹੈਗੇ ਆ ਜੀ। ਬਹੁਤ ਫਰਕ ਹੈ ਔਰ ਲੋਕਾਂ ਦਾ ਵੀ ਇਹ ਮਤਲਬ ਤੁਸੀਂ ਲੋਕਾਂ ਤੋਂ ਵੀ ਇਹਦੇ ਬਾਰੇ ਲੈ ਸਕਦੇ ਹੋ ਰਾਏ। ਔਰ ਮਤਲਬ ਬਹੁਤ ਘੱਟ ਮਿਕਦਾਰ 'ਚ ਕਹਿ ਸਕਦੇ ਆ, ਇੱਕਾ ਦੁੱਕਾ ਹੁਣ ਕਿਤੇ ਹੋਣਗੇ ਤੇ ਉਹ ਵੀ ਸਾਡੀ ਟੀਮ ਜਿਹੜੀ ਆ ਉਹ ਹਰ ਵੇਲੇ ਐਕਟੀਵੇਟ ਰਹਿੰਦੀ ਹੈ ਜਿਹਦੇ ਵਾਸਤੇ।